ਝੱਲੀ ਨਹੀਂ ਓ ਜਾਂਦੀ ਵੇ ਮੜਕ ਮੁਟਿਆਰ ਦੀ, ਵੇਖਿਆ ਹੀ ਬਣਦੀ ਏ ਟੌਰ ਸਰਦਾਰ ਦੀ।
80 ਸਾਲ ਦੀ ਬੇਬੇ ਨੇ ਪਾਇਆ ਪੱਬਾਂ ਦੇ ਜ਼ੋਰ ਤੇ ਭੰਗੜਾ ਤੇ ਰਿਸ਼ਤੇਦਾਰ ਵੀ ਰਹਿ ਗਏ ਦੇਖਦੇ। ਜਿੱਥੇ ਕਿ ਦੋਸਤੋ, ਵਿਆਹ ਦੇ ਵਿੱਚ ਬੇਬੇ ਨੂੰ ਬੜਾ ਹੀ ਜਨੂੰਨ ਸੀ ਕਿ ਉਹ ਵਿਆਹ ਦੇ ਵਿੱਚ ਇੱਕ ਆਪਣੀ ਪਰਫਾਰਮੈਂਸ ਦੇਵੇ। ਜਿੱਥੇ ਕਿ ਦੋਸਤੋ, ਇਸੇ ਵਿਆਹ ਦੇ ਵਿੱਚ ਜਦੋਂ ਬੇਬੇ ਨੇ ਪੱਬਾਂ ਦੇ ਜ਼ੋਰ ਤੇ ਪਾਇਆ ਭੰਗੜਾ ਤਾਂ ਫਿਰ ਰਿਸ਼ਤੇਦਾਰ ਵੀ ਰਹਿ ਗਏ ਕੂਕਾਂ ਮਾਰਦੇ। ਜਿੱਥੇ ਕਿ ਦੋਸਤੋ, ਦੇਖਿਆ ਜਾਵੇ ਕਿ ਵਿਆਹ ਵਾਲੇ ਦਿਨ ਹਰ ਇੱਕ ਪੰਜਾਬੀ ਬੇਹੱਦ ਜਸ਼ਨ ਮਨਾਉਂਦਾ ਹੈ। ਬੇਸ਼ੱਕ ਦੋਸਤੋ ਪਰਿਵਾਰ ਦਾ ਵਿਆਹ ਹੋਵੇ, ਬੇਸ਼ੱਕ ਦੋਸਤੋ ਗੁਆਂਢੀਆਂ ਦਾ, ਪਰ ਜੋ ਕਿ ਔਰਤਾਂ ਨੂੰ ਸ਼ੌਂਕ ਹੁੰਦਾ ਹੈ ਕਿ ਵਿਆਹ ਦੇ ਵਿੱਚ ਨੱਚਣਾ, ਟੱਪਣਾ, ਹਾਰ ਸ਼ਿੰਗਾਰ ਕਰਨਾ ਤੇ ਬੋਲੀਆਂ ਪਾਉਣਾ। ਜਿੱਥੇ ਕਿ ਦੋਸਤੋ, ਇਸ ਬੇਬੇ ਨੇ ਆਪਣੀ ਮਨਪਸੰਦੀ ਦੇ ਗੀਤ ਉੱਪਰ ਜਦੋਂ ਪਾਇਆ ਪੱਬਾਂ ਦੇ ਜ਼ੋਰ ਤੇ ਭੰਗੜਾ ਤਾਂ ਵੀਡੀਓ ਸੋਸ਼ਲ ਮੀਡੀਆ ਤੇ ਇਸ ਲਈ ਚਰਚਾ ਦਾ ਵਿਸ਼ਾ ਬਣ ਕੇ ਰਹਿ ਗਈ ਕਿ ਅੱਜ ਦੇ ਸਮੇਂ ਦੇ ਵਿੱਚ 16-17 ਸਾਲ ਦੀਆਂ ਕੁੜੀਆਂ ਦੇ ਵਿੱਚ ਵੀ ਫੁਰਤੀ ਨਹੀਂ ਹੁੰਦੀ ਜਿੰਨੀ ਫੁਰਤੀ ਇਸ ਬੇਬੇ ਦੇ ਵਿੱਚ ਹੈ, ਜਿਸ ਨੇ ਸਾਰੀ ਉਮਰ ਹੀ ਇੱਦਾਂ ਹੀ ਭੰਗੜਾ ਪਾ ਕੇ ਆਪਣੇ ਸਰੀਰ ਨੂੰ ਫਿੱਟ ਰੱਖਿਆ ਤੇ ਲੋਕਾਂ ਦੇ ਵਿੱਚ।